ਪ੍ਰਤਾਪ ਸਿੰਘ Bajwa ਦੇ ਉੱਤੇ ਹੋਈ FIR ਦਾ। ਹਾਲਾਂਕਿ ਪ੍ਰਤਾਪ ਸਿੰਘ Bajwa ਕੋਰਟ ਵੀ ਪਹੁੰਚੇ ਹੋਏ ਨੇ ਇਸ ਮਾਮਲੇ ਨੂੰ ਲੈ ਕੇ। ਉਹਨਾਂ ਨੇ ਬਿਆਨ ਦੇ ਦਿੱਤਾ ਬੰਬਾਂ ਨੂੰ ਲੈ ਕੇ, ਗ੍ਰਨੇਡ ਨੂੰ ਲੈ ਕੇ, ਕਿਉਂਕਿ ਪਿੱਛੇ ਜੇ ਕਾਫੀ ਗ੍ਰਨੇਡ ਮਿਲੇ ਸੀ, ਕਿਤੇ ਕੋਈ ਧਮਾਕਾ ਵੀ ਹੋ ਗਿਆ, ਕਾਫੀ ਸਵਾਲ ਸੀਗੇ। ਤਾਂ ਇਸ ਮਾਮਲੇ ਦੇ ਵਿੱਚ ਇੱਕ ਵਿਅਕਤੀ ਜ਼ਿੰਮੇਵਾਰੀ ਵੀ ਲੈਂਦਾ ਸੀਗਾ, ਕੋਈ ਹੈਪੀ ਨਾਂ ਦਾ, ਉਹਦੀ ਵੀ ਅਰੈਸਟ ਦੀ ਖਬਰ ਹੈ ਕਿ ਉਹਨੂੰ ਵੀ ਵਿਦੇਸ਼ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ। ਕਾਂਗਰਸ ਨੇ ਗ੍ਰਿਫਤਾਰੀ ਦੇ ਉੱਤੇ ਰੋਕ ਲਾਉਣ ਨੂੰ ਲੈ ਕੇ, FIR ਰੱਦ ਕਰਨ ਨੂੰ ਲੈ ਕੇ ਰੋਸ ਮੁਜ਼ਾਹਰੇ ਕੀਤੇ, ਪੇਸ਼ੀ ਵੀ ਪਈ, ਪੁੱਛਗਿੱਛ ਕੀਤੀ ਗਈ ਪ੍ਰਤਾਪ ਸਿੰਘ Bajwa ਤੋਂ। ਮੋਹਾਲੀ ਵਾਲੇ ਪਾਸੇ ਅਮਨ ਅਰੋੜਾ ਦੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਨੇ ਧਰਨਾ ਪ੍ਰਦਰਸ਼ਨ ਕੀਤਾ ਇਸੇ ਮਾਮਲੇ ਨੂੰ ਲੈ ਕੇ। ਸੋ ਇਹ ਮਾਮਲਾ ਕਾਫੀ ਚਰਚਾ 'ਚ ਰਿਹਾ।
ਇੱਥੇ ਨਾ ਬਹੁਤ ਸਾਰਾ ਕੁਝ ਇਹ ਕਹਿੰਦੇ ਨੇ ਕਿ ਸਿਆਸੀ ਲੋਕ ਨਾ ਮਿਲ ਕੇ ਖੇਡਦੇ ਆ। ਜਦੋਂ ਮੁੱਦੇ ਗਲੇ ਦੀ ਹੱਡੀ ਬਣ ਜਾਣ, ਉਹਨੂੰ ਕਿਸੇ ਨਾ ਕਿਸੇ ਪਾਸੇ ਨੂੰ ਬਦਲਣਾ ਪੈਂਦਾ ਹੈ। ਕਿ ਸਿੱਖਿਆ ਕ੍ਰਾਂਤੀ ਸਰਕਾਰ ਦੇ ਗਲ 'ਚ ਪੈ ਗਈ ਸੀ, ਇਹ ਗਲਤ ਪਾਸੇ ਨੂੰ ਤੁਰ ਪਈ। ਸਰਕਾਰ ਕਹਿੰਦੀ ਹੈ ਕਿ ਸਾਡਾ ਤਾਂ ਬਹੁਤ ਕਮਾਲ ਦਾ ਇਹ ਸਮਾਗਮ ਹੋਏ ਨੇ, ਪਰ ਜਿੱਥੇ ਜਿੱਥੇ ਜਾਂਦੇ ਨੇ ਉੱਥੇ ਕਿਸਾਨ ਸਰਕਾਰ ਦੇ ਬੰਦਿਆਂ ਨੂੰ ਘੇਰਦੇ ਆ, MLA ਨੂੰ ਘੇਰਦੇ ਆ, ਮੰਤਰੀਆਂ ਨੂੰ ਘੇਰਦੇ ਆ। ਬਿਆਨ ਦੇਤਾ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ Bajwa ਨੇ ਕਿ ਇੰਨੇ ਬੰਬ ਆਏ ਸੀ ਜੀ, ਇੰਨੇ ਚੱਲ ਗਏ ਤੇ ਬਾਕੀ ਕਿੱਥੇ ਨੇ 32 ਦੇ ਕਰੀਬ। ਹੁਣ ਇਹਦੇ ਤੇ ਸਾਰਿਆਂ ਦੇ ਆਪੋ ਆਪਣੇ ਬਿਆਨਾਤ ਨੇ। ਕਈ ਇਹ ਕਹਿੰਦੇ ਨੇ ਕਿ ਸਰਕਾਰ ਵਿਰੋਧੀ ਧਿਰ ਦਾ ਆਗੂ ਕਿਸੇ ਵੀ ਵਿਧਾਨ ਸਭਾ ਦੇ ਵਿੱਚ ਬਰਾਬਰ ਦਾ ਹੁੰਦਾ, ਉਹਦੇ ਕੋਲੇ ਕੈਬਨਿਟ ਦਾ ਦਰਜਾ ਹੁੰਦਾ।
ਲੁਧਿਆਣਾ ਪੱਛਮੀ ਦੀ ਚੋਣ ਆ ਚੁੱਕੀ ਹੈ, ਜ਼ਿਮਨੀ ਚੋਣ ਹੋਣੀ ਹੈ। ਗੁਰਪ੍ਰੀਤ ਸਿੰਘ ਗੋਗੀ ਹੋਰਾਂ ਦਾ ਦੇਹਾਂਤ ਹੋ ਗਿਆ ਸੀ, ਸੀਟ ਖਾਲੀ ਹੋ ਗਈ। ਇਹਦੇ ਉੱਤੇ ਆਮ ਆਦਮੀ ਪਾਰਟੀ ਨੇ ਆਪਣਾ ਕੈਂਡੀਡੇਟ ਐਲਾਨ ਦਿੱਤਾ, ਕਾਂਗਰਸ ਨੇ ਆਪਣਾ ਕੈਂਡੀਡੇਟ ਐਲਾਨ ਦਿੱਤਾ, ਭਾਜਪਾ ਅਜੇ ਸੋਚਾਂ ਦੇ ਵਿੱਚ ਹੈ। ਤੇ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਮੁੜ ਸੁਰਜੀਤੀ ਵੱਲ ਵਧਣ ਦੀ ਕੋਸ਼ਿਸ਼ ਕਰ ਰਿਹਾ ਹੈ, ਉਹਨਾਂ ਨੇ ਵੀ ਆਪਣਾ ਉਮੀਦਵਾਰ ਲੁਧਿਆਣਾ ਜ਼ਿਮਨੀ ਚੋਣ ਵਾਸਤੇ ਅਨਾਉਂਸ ਕਰ ਦਿੱਤਾ ਹੈ।
ਸੰਜੀਵ ਅਰੋੜਾ ਆਮ ਆਦਮੀ ਪਾਰਟੀ ਦੇ ਨੇ, ਭਾਰਤ ਭੂਸ਼ਣ ਆਸ਼ੂ ਕਾਂਗਰਸ ਦੇ, ਸ਼੍ਰੋਮਣੀ ਅਕਾਲੀ ਦਲ ਵੱਲੋਂ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ, ਸੁਖਬੀਰ ਸਿੰਘ ਬਾਦਲ ਵਾਲਾ ਧੜਾ ਵੱਖਰਾ ਹੈ, ਇਹ ਉਮੀਦਵਾਰ ਸੁਖਬੀਰ ਸਿੰਘ ਬਾਦਲ ਦਾ ਹੈ। ਦੂਜੇ ਮਦਦ ਕਰਦੇ ਆ ਨਹੀਂ ਕਰਦੇ ਪਤਾ ਨਹੀਂ, ਨਹੀਂ ਤਾਂ ਇਹਨਾਂ ਨੇ ਇੱਕ ਦੂਜੇ ਦੇ ਏਜੰਟ ਬਣਾਈ ਦੇਣਾ, ਕਦੇ ਕਾਂਗਰਸ ਦੇ ਕਦੇ ਭਾਰਤੀ ਜਨਤਾ ਪਾਰਟੀ ਦੇ। ਇਹ ਚੋਣ ਹੈ ਜਿਹੜੀ ਬੜੇ ਅਜੀਬ ਕਿਸਮ ਦੀ ਚੋਣ ਹੈ। ਜਿਮਨੀ ਚੋਣਾਂ, ਭਾਵੇਂ ਜਿਮਨੀ ਚੋਣ ਆਮ ਤੌਰ ਤੇ ਸਰਕਾਰੀ ਪੱਖੀ ਹੁੰਦੀ ਹੈ।
ਬਾਦਲ ਇੱਕ ਵਾਰ ਫਿਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਚੁਣ ਲਏ ਗਏ ਨੇ। ਡੈਲੀਗੇਟ ਇਜਲਾਸ ਹੋਇਆ। ਇਸ ਇਜਲਾਸ ਦੇ ਵਿੱਚ ਕਹਿੰਦੇ 500 ਤੋਂ ਵੱਧ ਡੈਲੀਗੇਟਸ ਨੇ ਆਪਣੀ ਵੋਟ, ਆਪਣਾ ਪੱਖ ਦੱਸਿਆ ਕਿ ਅਸੀਂ ਸੁਖਬੀਰ ਸਿੰਘ ਬਾਦਲ ਨੂੰ ਹੀ ਪ੍ਰਧਾਨ ਚਾਹੁੰਦੇ ਹਾਂ ਤੇ ਉਹ ਪ੍ਰਧਾਨ ਬਣ ਗਏ।
ਬਾਕੀ ਪੰਜ ਮੈਂਬਰੀ ਕਮੇਟੀ ਬਕਾਇਦਾ ਤੌਰ ਦੇ ਉੱਤੇ ਭਰਤੀ ਕਰ ਰਹੀ ਹੈ। ਤੇ ਦੂਜਾ, ਇਹਨਾਂ ਨੇ ਤਾਂ ਮਹੀਨੇ 'ਚ ਹੀ ਕੰਮ ਪੂਰਾ ਕਰਤਾ। ਕਹਿੰਦੇ ਜੀ 20 ਜਨਵਰੀ ਨੂੰ ਸ਼ੁਰੂ ਕੀਤੀ ਸੀ, 20 ਫਰਵਰੀ ਨੂੰ ਖਤਮ ਹੈ। ਇਹਨਾਂ ਨੇ ਜੀ ਉੱਥੇ ਆਪਣਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਚੁਣਤਾ ਤੇ 13 ਨੂੰ ਵਿਸਾਖੀ ਵਾਲੇ ਦਿਨ ਤਖਤ ਸ੍ਰੀ ਦਮਦਮਾ ਸਾਹਿਬ ਤੇ ਸਿਆਸੀ ਕਾਨਫਰੰਸ ਵੀ ਕਰ।
ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀ ਪਪਲਪ੍ਰੀਤ ਸਿੰਘ ਨੂੰ ਇੱਥੇ ਲਿਆਂਦਾ ਗਿਆ, ਉਹਦਾ ਰਿਮਾਂਡ ਵੀ ਹਾਸਲ ਹੋ ਗਿਆ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਕਹਿੰਦੇ ਐਨਐਸਏ ਵਧਾਇਆ ਵੀ ਜਾ ਸਕਦਾ ਹੈ, ਕਿਆਸਰਾਈਆਂ ਲਾਈਆਂ ਜਾ ਰਹੀਆਂ ਨੇ। ਪਰਿਵਾਰ ਕਹਿੰਦੇ ਕੋਰਟ ਦਾ ਰੁਖ ਕਰਨ ਦੀ ਤਿਆਰੀ ਦੇ ਵਿੱਚ ਵੀ ਹੈ ਜੇਕਰ ਦੁਬਾਰਾ ਜਿਹੜਾ ਐਨਐਸਏ ਲਗਾਇਆ ਜਾਂਦਾ।
ਦੇਖੋ, ਪਿਛਲੇ ਵਾਰ ਦੇ ਵਿੱਚ ਇਹ ਗੱਲ ਉੱਠੀ ਤੇ ਬਾਅਦ ਦੇ ਵਿੱਚ ਤਾਂ ਉਹ ਲਾਤਾ। ਪਰਿਵਾਰ ਕਹਿੰਦਾ ਕਿ ਇਹ ਧੱਕਾ ਕੀਤਾ ਜਾ ਰਿਹਾ। ਭਾਈ ਅੰਮ੍ਰਿਤਪਾਲ ਸਿੰਘ, ਸਾਰਿਆਂ ਨੂੰ ਪਤਾ, ਤਕਰੀਬਨ 9 ਸਾਥੀ ਤਰਵਿੰਦਰ ਉਹਨਾਂ ਦੇ ਸਮੇਤ ਪਪਲਪ੍ਰੀਤ, ਉਹਨਾਂ ਤੇ ਐਨਐਸਏ ਹਟਾ ਦਿੱਤਾ ਗਿਆ। ਆਖਰੀ ਸਾਥੀ ਪਪਲਪ੍ਰੀਤ ਸੀ। ਪਪਲਪ੍ਰੀਤ ਵੀ ਬਾਹਰ ਆਇਆ, ਦੋ ਵਾਰ ਉਹਦਾ ਪੁਲਿਸ ਰਿਮਾਂਡ ਦਿੱਤਾ ਗਿਆ।
ਸਤਿ ਸ੍ਰੀ ਅਕਾਲ, ਸਾਡਾ ਖਾਸ ਪ੍ਰੋਗਰਾਮ ਖਬਰ ਤੋੜ ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਇਸ ਪ੍ਰੋਗਰਾਮ ਦੇ ਵਿੱਚ ਹਫ਼ਤੇ ਭਰ ਦੀਆਂ ਸਰਗਰਮੀਆਂ ਦੇ ਉੱਤੇ ਝਾਤ ਪਾਉਂਦੇ ਹਾਂ ਤੇ ਤੁਸੀਂ ਵੀ ਇਸ ਪ੍ਰੋਗਰਾਮ ਦਾ ਹਿੱਸਾ ਬਣਦੇ ਹੋ, ਘਰ ਬੈਠੇ ਸਾਨੂੰ ਦੇਖਦੇ ਹੋ, ਸੁਣਦੇ ਹੋ। ਅੱਜ ਵੀ ਇਸ ਪ੍ਰੋਗਰਾਮ ਦੇ ਵਿੱਚ ਕਈ ਵੱਡੀਆਂ ਖਬਰਾਂ ਨੇ, ਅਪਡੇਟਸ ਨੇ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ ਤੇ ਪ੍ਰੋਗਰਾਮ ਦਾ ਹਿੱਸਾ ਬਣੇ ਨੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਉਹਨਾਂ ਦਾ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ, ਮਿਹਰਬਾਨੀ ਜੀ।
ਢਿੱਲੋਂ ਸਾਹਿਬ, ਹਫ਼ਤੇ ਦੇ ਦੌਰਾਨ ਕਈ ਮੁੱਦੇ ਗੂੰਜਦੇ ਰਹੇ, ਜਿਹਦੇ ਵਿੱਚ ਇੱਕ ਮੁੱਦਾ ਸੀਗਾ ਪ੍ਰਤਾਪ ਸਿੰਘ Bajwa ਦੇ ਉੱਤੇ ਹੋਈ FIR ਦਾ। ਹਾਲਾਂਕਿ ਪ੍ਰਤਾਪ ਸਿੰਘ Bajwa ਕੋਰਟ ਵੀ ਪਹੁੰਚੇ ਹੋਏ ਨੇ ਇਸ ਮਾਮਲੇ ਨੂੰ ਲੈ ਕੇ। ਉਹਨਾਂ ਨੇ ਬਿਆਨ ਦੇ ਦਿੱਤਾ ਬੰਬਾਂ ਨੂੰ ਲੈ ਕੇ, ਗ੍ਰਨੇਡ ਨੂੰ ਲੈ ਕੇ, ਕਿਉਂਕਿ ਪਿੱਛੇ ਜੇ ਕਾਫੀ ਗ੍ਰਨੇਡ ਮਿਲੇ ਸੀ, ਕਿਤੇ ਕੋਈ ਧਮਾਕਾ ਵੀ ਹੋ ਗਿਆ, ਕਾਫੀ ਸਵਾਲ ਸੀਗੇ। ਤਾਂ ਇਸ ਮਾਮਲੇ ਦੇ ਵਿੱਚ ਇੱਕ ਵਿਅਕਤੀ ਜ਼ਿੰਮੇਵਾਰੀ ਵੀ ਲੈਂਦਾ ਸੀਗਾ, ਕੋਈ ਹੈਪੀ ਨਾਂ ਦਾ, ਉਹਦੀ ਵੀ ਅਰੈਸਟ ਦੀ ਖਬਰ ਹੈ ਕਿ ਉਹਨੂੰ ਵੀ ਵਿਦੇਸ਼ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਹੈ। ਪਰ ਇਸ ਸਾਰੇ ਘਟਨਾਕ੍ਰਮ ਦੇ ਦੌਰਾਨ ਦੋ ਧਿਰਾਂ ਆਹਮੋ ਸਾਹਮਣੇ ਹੁੰਦੀਆਂ ਨਜ਼ਰ ਆਈਆਂ, ਆਮ ਆਦਮੀ ਪਾਰਟੀ ਤੇ ਕਾਂਗਰਸ। ਕਾਂਗਰਸ ਨੇ ਗ੍ਰਿਫਤਾਰੀ ਦੇ ਉੱਤੇ ਰੋਕ ਲਾਉਣ ਨੂੰ ਲੈ ਕੇ, FIR ਰੱਦ ਕਰਨ ਨੂੰ ਲੈ ਕੇ ਰੋਸ ਮੁਜ਼ਾਹਰੇ ਕੀਤੇ, ਪੇਸ਼ੀ ਵੀ ਪਈ, ਪੁੱਛਗਿੱਛ ਕੀਤੀ ਗਈ ਪ੍ਰਤਾਪ ਸਿੰਘ Bajwa ਤੋਂ। ਤੇ ਦੂਜੇ ਪਾਸੇ ਮੋਹਾਲੀ ਵਾਲੇ ਪਾਸੇ ਅਮਨ ਅਰੋੜਾ ਦੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਨੇ ਧਰਨਾ ਪ੍ਰਦਰਸ਼ਨ ਕੀਤਾ ਇਸੇ ਮਾਮਲੇ ਨੂੰ ਲੈ ਕੇ। ਸੋ ਇਹ ਮਾਮਲਾ ਕਾਫੀ ਚਰਚਾ 'ਚ ਰਿਹਾ।
ਦੇਖੋ, ਜਿਹੜਾ ਇਹ ਮਾਮਲਾ ਉੱਠਿਆ, ਇੱਥੇ ਨਾ ਬਹੁਤ ਸਾਰਾ ਕੁਝ ਇਹ ਕਹਿੰਦੇ ਨੇ ਕਿ ਸਿਆਸੀ ਲੋਕ ਨਾ ਮਿਲ ਕੇ ਖੇਡਦੇ ਆ। ਜਦੋਂ ਮੁੱਦੇ ਗਲੇ ਦੀ ਹੱਡੀ ਬਣ ਜਾਣ, ਉਹਨੂੰ ਕਿਸੇ ਨਾ ਕਿਸੇ ਪਾਸੇ ਨੂੰ ਬਦਲਣਾ ਪੈਂਦਾ ਹੈ। ਕਿਤੇ ਇਹਦੇ ਵਿੱਚੋਂ ਤਾਂ ਨਹੀਂ ਇਹ ਸਾਰਾ ਕੁਝ ਨਿਕਲਿਆ ਕਿ ਸਿੱਖਿਆ ਕ੍ਰਾਂਤੀ ਸਰਕਾਰ ਦੇ ਗਲ 'ਚ ਪੈ ਗਈ ਸੀ, ਇਹ ਗਲਤ ਪਾਸੇ ਨੂੰ ਤੁਰ ਪਈ। ਸਰਕਾਰ ਕਹਿੰਦੀ ਹੈ ਕਿ ਸਾਡਾ ਤਾਂ ਬਹੁਤ ਕਮਾਲ ਦਾ ਇਹ ਸਮਾਗਮ ਹੋਏ ਨੇ, ਪਰ ਜਿੱਥੇ ਜਿੱਥੇ ਜਾਂਦੇ ਨੇ ਉੱਥੇ ਕਿਸਾਨ ਸਰਕਾਰ ਦੇ ਬੰਦਿਆਂ ਨੂੰ ਘੇਰਦੇ ਆ, ਐਮਐਲਏ ਨੂੰ ਘੇਰਦੇ ਆ, ਮੰਤਰੀਆਂ ਨੂੰ ਘੇਰਦੇ ਆ। ਸੋ ਇਸ ਮਾਮਲੇ ਦੇ ਵਿੱਚ ਇੱਕ ਬਿਆਨ ਦੇਤਾ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ Bajwa ਨੇ ਕਿ ਇੰਨੇ ਬੰਬ ਆਏ ਸੀ ਜੀ, ਇੰਨੇ ਚੱਲ ਗਏ ਤੇ ਬਾਕੀ ਕਿੱਥੇ ਨੇ 32 ਦੇ ਕਰੀਬ। ਇਹਨੂੰ ਸਰਕਾਰ ਵਾਲੇ ਪਾਸਿਓਂ ਫਿਰ ਹੋਰ ਬੰਬਾਰਡਮੈਂਟ ਹੋ ਗਈ। ਉਹਨਾਂ ਨੇ ਕਿਹਾ ਕਿ ਤੁਹਾਡੇ ਕੋਲੇ ਕੀ ਸਬੂਤ ਆ, ਦੱਸੋ ਆ ਕੇ, ਅਸੀਂ ਉਹਨੂੰ ਫੜ ਗਏ। ਹੁਣ ਇਹਦੇ ਤੇ ਸਾਰਿਆਂ ਦੇ ਆਪੋ ਆਪਣੇ ਬਿਆਨਾਤ ਨੇ। ਕਈ ਇਹ ਕਹਿੰਦੇ ਨੇ ਕਿ ਸਰਕਾਰ ਵਿਰੋਧੀ ਧਿਰ ਦਾ ਆਗੂ ਕਿਸੇ ਵੀ ਵਿਧਾਨ ਸਭਾ ਦੇ ਵਿੱਚ ਬਰਾਬਰ ਦਾ ਹੁੰਦਾ, ਉਹਦੇ ਕੋਲੇ ਕੈਬਨਿਟ ਦਾ ਦਰਜਾ ਹੁੰਦਾ ਹੈ। ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਤੁਸੀਂ ਆਓ, ਆ ਕੇ ਬਹਿ ਕੇ ਦੱਸੋ ਜੇ ਤੁਹਾਡੇ ਕੋਲੇ ਕੋਈ ਹੈ। ਉਹ ਕਹਿੰਦੇ ਨਹੀਂ, ਛੋਟੇ ਬਾਬੇ ਦਾ ਕੋਈ ਬਣਨ ਨੂੰ ਤਿਆਰ ਨਹੀਂ। ਹੁਣ ਹੋਇਆ ਕੀ, ਇਹਨਾਂ ਨੇ ਇਹ ਗੱਲ ਕਹਿਤੀ, ਇਹਨਾਂ ਨੇ ਨੋਟਿਸ ਦੇਤਾ, ਪਰਚਾ ਦਰਜ ਕਰ ਲਿਆ 197 ਧਾਰਾ ਤਹਿਤ। ਇਸੇ ਤਰ੍ਹਾਂ ਇੱਕ ਹੋਰ ਧਾਰਾ ਭਾਰਤੀ ਦੰਡਾਵਲੀ ਦੀ ਸ਼ਾਇਦ 353 ਦੇ ਤਹਿਤ ਹੈ, ਪਰਚਾ ਦਰਜ ਹੋ ਗਿਆ। ਇੱਕ AIG rank ਦੀ ਅਧਿਕਾਰੀ ਨੇ ਜਿਹੜੇ ਮੈਡਮ ਰਵਜੋਤ ਗਰੇਵਾਲ, ਉਹ ਇਹਨਾਂ ਤੇ ਘਰੇ ਪੁੱਛਣ ਵਾਸਤੇ ਚਲੇ ਗਏ। ਅਗਲੇ ਦਿਨ ਸੁਨੇਹਾ ਦੇਤਾ ਕਿ ਮੋਹਾਲੀ ਦੇ ਸਾਈਬਰ ਕ੍ਰਾਈਮ ਥਾਣੇ 'ਚ ਆਓ। 2 ਵਜੇ ਦਾ ਟਾਈਮ ਹੋ ਗਿਆ, Bajwa ਸਾਹਿਬ ਪਹੁੰਚ ਗਏ। ਪਰ ਉਹ ਕਹਿੰਦੇ ਆ ਕਿ ਕੁੱਬੇ ਦੇ ਵੱਜੀ ਲੱਤ ਰੱਬ ਦਾ ਸ਼ੁਕਰ ਮਨਾਉਂਦਾ ਹੈ। ਜਿਹੜੀ ਕਾਂਗਰਸ ਖਿੰਡੀ ਫਿਰਦੀ ਸੀ, ਇਸ ਮੁੱਦੇ ਤੋਂ ਸਾਰੇ ਇਕੱਠੇ ਹੋ ਗਏ। ਸਾਈਬਰ ਕ੍ਰਾਈਮ ਥਾਣੇ ਦੇ ਬਾਹਰ ਆ ਕੇ ਇਹਨਾਂ ਨੇ ਧਰਨਾ ਦਿੱਤਾ। 5.5 ਘੰਟਿਆਂ ਦੀ ਪੁੱਛਗਿੱਛ ਤੋਂ ਬਾਅਦ ਬਾਹਰ ਆ ਗਏ Bajwa ਸਾਹਿਬ, ਤਾਂ ਵੰਡੀ ਹੋਈ ਕਾਂਗਰਸ ਇੱਕ ਥਾਂ ਤੇ ਨਜ਼ਰ ਆਈ। ਨਾਲ ਦੀ ਨਾਲ ਇਹ Punjab ਤੇ ਹਰਿਆਣਾ ਉੱਚ ਅਦਾਲਤ 'ਚ ਵੀ ਚਲੇ ਗਏ Bajwa ਸਾਹਿਬ ਆਪਣੇ ਵਕੀਲਾਂ ਦੇ ਰਾਹੀਂ। ਮਾਨਯੋਗ ਉੱਚ ਅਦਾਲਤ ਨੇ ਅਗਲੇ ਸਮੇਂ ਤੱਕ, ਸ਼ਾਇਦ 23 ਤਰੀਕ ਹੈ, ਇਹਦੇ ਤੇ ਰੋਕ ਲਾਤੀ। ਰੋਕ ਲਾਤੀ ਕਿ ਤੁਹਾਡੀ ਗ੍ਰਿਫਤਾਰੀ ਤੇ ਰੋਕ ਹੈ, ਰੋਕ ਲੱਗ ਗਈ। ਤੇ ਨਾਲ ਤੁਸੀਂ ਪੁੱਛਗਿੱਛ ਵਾਸਤੇ ਜਦੋਂ ਵੀ ਜਾਂਚ ਅਧਿਕਾਰੀ ਤੁਹਾਨੂੰ ਬੁਲਾਉਣਗੇ, ਤੁਹਾਨੂੰ ਜਾਣਾ ਪਵੇਗਾ।
ਸੋ ਜਿਹੜੀ ਅਗਲੀ ਤਰੀਕ ਹੈ ਉਦੋਂ ਤੱਕ ਰੋਕ ਹੈ। ਉਦੋਂ ਬਾਅਦ ਸਰਕਾਰੀ ਧਿਰ, ਸਰਕਾਰ ਦਾ ਐਡਵੋਕੇਟ ਜਨਰਲ ਦਫ਼ਤਰ ਜਾ ਕੇ ਜੋ ਨੋਟਿਸ ਆਇਆ ਉਹਨਾਂ ਨੂੰ ਉਹਦਾ ਜਵਾਬ ਦੇਣਗੇ। ਉਦੋਂ ਬਾਅਦ ਫੈਸਲਾ ਅਦਾਲਤ ਨੇ ਕਰਨਾ ਹੈ ਕਿ Bajwa ਸਾਹਿਬ ਦੀ ਜਿਹੜੀ ਇਹ ਪਰਚਾ ਦਰਜ ਹੋਇਆ ਹੈ ਇਹਨੂੰ ਕੈਂਸਲ ਕਰਨਾ ਹੈ ਜਾਂ ਅੱਗੇ ਤਰੀਕ ਪਾਉਣੀ ਹੈ। Bajwa ਹੋਰਾਂ ਨੂੰ ਇਹ ਕਹਿਣਾ ਕਿ ਜਦੋਂ ਵੀ ਤੁਹਾਨੂੰ ਬੁਲਾਇਆ ਕਰਨਗੇ ਤੁਸੀਂ ਜਾਓ, ਗ੍ਰਿਫਤਾਰੀ ਤੇ ਤੁਹਾਡੀ ਸਦਾ ਵਾਸਤੇ ਰੋਕ ਹੈ। ਸੋ ਨਿਰਭਰ ਕਰੇਗਾ। ਲੇਕਿਨ ਇਹ ਵੀ ਮਾਮਲਾ ਹੁਣ ਇੱਕ ਕਿਸਮ ਦਾ ਠੰਡੇ ਜਿਹੇ ਬਸਤੇ 'ਚ ਪੈ ਗਿਆ। ਲੋਕ ਹੁਣ ਉਮੀਦ ਕਰ ਰਹੇ ਹੈ ਕੋਈ ਨਵਾਂ ਮੁੱਦਾ ਕਦੋਂ ਉੱਠ ਕੇ ਆਉਂਦਾ ਹੈ।
ਜੀ ਬਿਲਕੁਲ ਜੀ, ਤੇ ਮੁੱਦੇ ਹੋਰ ਵੀ ਕਈ ਭਖੇ ਰਹੇ ਇਸ ਹਫ਼ਤੇ ਦੇ ਦੌਰਾਨ। ਇੱਕ ਤਾਂ ਇਹ ਕਿ ਲੁਧਿਆਣਾ ਪੱਛਮੀ ਦੀ ਚੋਣ ਆ ਚੁੱਕੀ ਹੈ, ਜ਼ਿਮਨੀ ਚੋਣ ਹੋਣੀ ਹੈ। ਗੁਰਪ੍ਰੀਤ ਸਿੰਘ ਗੋਗੀ ਹੋਰਾਂ ਦਾ ਦੇਹਾਂਤ ਹੋ ਗਿਆ ਸੀ, ਸੀਟ ਖਾਲੀ ਹੋ ਗਈ। ਇਹਦੇ ਉੱਤੇ ਆਮ ਆਦਮੀ ਪਾਰਟੀ ਨੇ ਆਪਣਾ ਕੈਂਡੀਡੇਟ ਐਲਾਨ ਦਿੱਤਾ, ਕਾਂਗਰਸ ਨੇ ਆਪਣਾ ਕੈਂਡੀਡੇਟ ਐਲਾਨ ਦਿੱਤਾ, ਭਾਜਪਾ ਅਜੇ ਸੋਚਾਂ ਦੇ ਵਿੱਚ ਹੈ ਤੇ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਮੁੜ ਸੁਰਜੀਤੀ ਵੱਲ ਵਧਣ ਦੀ ਕੋਸ਼ਿਸ਼ ਕਰ ਰਿਹਾ ਹੈ, ਉਹਨਾਂ ਨੇ ਵੀ ਆਪਣਾ ਉਮੀਦਵਾਰ ਲੁਧਿਆਣਾ ਜ਼ਿਮਨੀ ਚੋਣ ਵਾਸਤੇ ਅਨਾਉਂਸ ਕਰ ਦਿੱਤਾ ਹੈ।
ਬਿਲਕੁਲ ਜੀ, ਸੰਜੀਵ ਅਰੋੜਾ ਆਮ ਆਦਮੀ ਪਾਰਟੀ ਦੇ ਨੇ, ਭਾਰਤ ਭੂਸ਼ਣ ਆਸ਼ੂ ਕਾਂਗਰਸ ਦੇ, ਸ਼੍ਰੋਮਣੀ ਅਕਾਲੀ ਦਲ ਵੱਲੋਂ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਨੌਜਵਾਨ ਸ਼ਖਸੀਅਤ ਨੇ, ਉਹਨਾਂ ਨੂੰ ਉਮੀਦਵਾਰ ਐਲਾਨਤਾ। ਇੱਥੇ ਤਿੰਨਾਂ ਦੇ ਆਗੇ ਭਾਰਤੀ ਜਨਤਾ ਪਾਰਟੀ ਵਾਲੇ ਇੱਕ ਵਾਰੀ ਚਰਚਾ ਜੀ ਚੱਲ ਗਈ ਸੀ ਕਿ ਉਹ ਫਿਲਮੀ ਅਦਾਕਾਰ ਹੌਬੀ ਧਾਲੀਵਾਲ ਨੂੰ ਸ਼ਾਇਦ ਆਪਣਾ ਉਮੀਦਵਾਰ ਬਣਾਉਣ ਲੱਗੇ ਨੇ, ਬਣਦਾ ਨਹੀਂ ਬਣਦਾ ਪਤਾ ਨਹੀਂ। ਇਹ ਚੋਣ ਸਰਕਾਰ ਵਾਸਤੇ ਕੋਈ ਸੌਖੀ ਨਹੀਂ, ਅਕਾਲੀ ਦਲ ਵਾਸਤੇ ਵੀ ਸੌਖੀ ਨਹੀਂ, ਕਿਉਂਕਿ ਜਿਹੜਾ ਉਹਨਾਂ ਦਾ ਉਮੀਦਵਾਰ ਆ ਪਰਉਪਕਾਰ ਸਿੰਘ ਘੁੰਮਣ, ਅਕਾਲੀ ਦਲ ਵੀ ਉਹਨਾਂ ਨਾਲ 5 ਮੈਂਬਰੀ ਕਮੇਟੀ ਵੀ ਹੈ, ਉਹਨਾਂ ਦਾ ਧੜਾ ਵੱਖਰਾ ਹੈ, ਸੁਖਬੀਰ ਸਿੰਘ ਬਾਦਲ ਵਾਲਾ ਧੜਾ ਵੱਖਰਾ ਹੈ। ਇਹ ਉਮੀਦਵਾਰ ਸੁਖਬੀਰ ਸਿੰਘ ਬਾਦਲ ਦਾ ਹੈ। ਦੂਜੇ ਮਦਦ ਕਰਦੇ ਆ ਨਹੀਂ ਕਰਦੇ ਪਤਾ ਨਹੀਂ, ਨਹੀਂ ਤਾਂ ਇਹਨਾਂ ਨੇ ਇੱਕ ਦੂਜੇ ਦੇ ਏਜੰਟ ਬਣਾਈ ਦੇਣਾ, ਕਦੇ ਕਾਂਗਰਸ ਦੇ ਕਦੇ ਭਾਰਤੀ ਜਨਤਾ ਪਾਰਟੀ ਦੇ। ਤੇ ਭਾਜਪਾ ਦੇ ਉਮੀਦਵਾਰ ਨੂੰ ਵੀ ਅਜੇ ਆਪਾਂ ਦੇਖ ਰਹੇ ਹਾਂ। ਤੇ ਬਹੁਜਨ ਸਮਾਜ ਪਾਰਟੀ ਨੇ ਕੀ ਫੈਸਲਾ ਕਰਨਾ ਹੈ ਇਹ ਵੀ ਨਿਰਭਰ ਕਰਦਾ ਹੈ। ਇਹ ਤਾਂ ਗੱਲ ਮੰਨ ਕੇ ਚੱਲੋ ਕਿ 4 ਗੁਣਾ ਮੁਕਾਬਲਾ ਤਾਂ ਉੱਥੇ ਹੋਣਾ ਹੈ, ਇਹ 5 ਗੁਣਾ ਵੀ ਹੋ ਸਕਦਾ ਹੈ। ਕਿਸਾਨ ਜਥੇਬੰਦੀਆਂ ਦਾ ਕੀ ਭੂਮਿਕਾ ਰਹੂਗੀ ਇਹ ਵੀ ਸਾਹਮਣੇ ਹੈ। ਪਰ ਕੁੱਲ ਮਿਲਾ ਕੇ ਇਹ ਚੋਣ ਹੈ ਜਿਹੜੀ ਬੜੇ ਅਜੀਬ ਕਿਸਮ ਦੀ ਚੋਣ ਹੈ। ਜਿਮਨੀ ਚੋਣਾਂ, ਭਾਵੇਂ ਜਿਮਨੀ ਚੋਣ ਆਮ ਤੌਰ ਤੇ ਸਰਕਾਰੀ ਪੱਖੀ ਹੁੰਦੀ ਹੈ, ਪਰ ਇਸ ਵਾਰ ਸਥਿਤੀਆਂ ਕੁਝ ਬਦਲੀਆਂ ਹੋਈਆਂ ਨੇ। ਸਰਕਾਰ ਜਿੱਤਦੀ ਹੈ ਜਾਂ ਕਿਤੇ ਇੱਥੇ ਤਾਂ ਨਹੀਂ ਆਦਮਪੁਰ ਦੁਹਰਾਇਆ ਜਾਂਦਾ, ਆਉਣ ਵਾਲਾ ਸਮਾਂ ਦੱਸੇਗਾ। ਹਾਲੇ ਤਾਂ ਤਰੀਕਾਂ ਦਾ ਵੀ ਐਲਾਨ ਹੋਣ ਵਾਲਾ ਹੈ।
ਜੀ। ਸੁਖਬੀਰ ਸਿੰਘ ਬਾਦਲ ਇੱਕ ਵਾਰ ਫਿਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਚੁਣ ਲਏ ਗਏ ਨੇ। ਡੈਲੀਗੇਟ ਇਜਲਾਸ ਹੋਇਆ। ਇਸ ਇਜਲਾਸ ਦੇ ਵਿੱਚ ਕਹਿੰਦੇ 500 ਤੋਂ ਵੱਧ ਡੈਲੀਗੇਟਸ ਨੇ ਆਪਣੀ ਵੋਟ, ਆਪਣਾ ਪੱਖ ਦੱਸਿਆ ਕਿ ਅਸੀਂ ਸੁਖਬੀਰ ਸਿੰਘ ਬਾਦਲ ਨੂੰ ਹੀ ਪ੍ਰਧਾਨ ਚਾਹੁੰਦੇ ਹਾਂ ਤੇ ਉਹ ਪ੍ਰਧਾਨ ਬਣ ਗਏ। ਲੰਮਾ ਸਮਾਂ ਘਮਾਸਾਨ ਮਚਿਆ ਤੇ ਹੁਣ ਵੀ ਘਮਾਸਾਨ ਤਾਂ ਹੈ ਹੀ ਹੈ, ਕਿਉਂਕਿ ਭਰਤੀ ਮੁਹਿੰਮ ਵੀ ਚੱਲ ਰਹੀ ਹੈ, ਪਰ ਸੁਖਬੀਰ ਸਿੰਘ ਬਾਦਲ ਦੇ ਸਿਰ ਦੇ ਉੱਤੇ ਇੱਕ ਵਾਰ ਫਿਰ ਤਾਜ ਸਜ ਗਿਆ ਪ੍ਰਧਾਨ ਦਾ। ਜੀ
ਤਰਵਿੰਦਰ ਜੀ, ਦੋ ਤਰ੍ਹਾਂ ਦੀਆਂ ਗੱਲਾਂ ਇੱਥੇ ਪ੍ਰਚਲਿਤ ਚੱਲ ਰਹੀਆਂ ਨੇ। ਬਹੁ ਗਿਣਤੀ ਲੋਕ ਇਹ ਕਹਿੰਦੇ ਨੇ ਜਿਹੜੀ ਪੰਜ ਮੈਂਬਰੀ ਕਮੇਟੀ ਹੈ, ਉਹਨਾਂ ਦੀ ਜਿਹੜੀ ਚੋਣ ਪ੍ਰਕਿਰਿਆ ਦੂਜਿਆਂ ਦੇ ਮੁਕਾਬਲੇ ਪਾਰਦਰਸ਼ਕ ਹੈ। ਜਦਰ ਅਕਾਲ ਤਖਤ ਉਸ ਵੇਲੇ ਗਿਆਨੀ ਰਘਬੀਰ ਸਿੰਘ ਨੇ ਤੇ ਉਹਨਾਂ ਦੇ ਨਾਲ ਦੇ ਸਿੰਘ ਸਾਹਿਬਾਨਾਂ ਨੇ ਸਮੂਹ ਰੂਪ ਦੇ ਵਿੱਚ ਇਹਨਾਂ ਦੇ ਅਸਤੀਫੇ ਮੰਗੇ ਸੀ ਤੇ ਨਾਲ ਕਿਹਾ ਸੀ ਕਿ 7 ਮੈਂਬਰੀ ਕਮੇਟੀ, ਜਿਹ ਚੋਂ 2 ਅਸਤੀਫੇ ਦੇ ਗਏ ਧਾਮੀ ਸਾਹਿਬ ਤੇ ਪ੍ਰੋਫੈਸਰ ਬਡੂੰਗਰ, ਬਾਕੀ 5 ਮੈਂਬਰੀ ਕਮੇਟੀ ਬਕਾਇਦਾ ਤੌਰ ਦੇ ਉੱਤੇ ਭਰਤੀ ਕਰ ਰਹੀ ਹੈ। ਤੇ ਦੂਜਾ ਇਹਨਾਂ ਨੇ ਤਾਂ ਮਹੀਨੇ 'ਚ ਹੀ ਕੰਮ ਪੂਰਾ ਕਰਤਾ। ਕਹਿੰਦੇ ਜੀ 20 ਜਨਵਰੀ ਨੂੰ ਸ਼ੁਰੂ ਕੀਤੀ ਸੀ, 20 ਫਰਵਰੀ ਨੂੰ ਖਤਮ ਹੈ ਤੇ 117 ਹਲਕੇ ਹੈ, ਹਰੇਕ ਹਲਕੇ 'ਚੋਂ 4 ਡੈਲੀਗੇਟ ਬਣਨੇ ਸੀ ਤੇ ਕੁੱਲ 524 ਦੇ ਕਰੀਬ ਇਹਨਾਂ ਦੇ ਟੋਟਲ ਡੈਲੀਗੇਟ ਬਣ ਗਏ। 12 ਤਰੀਕ ਨੂੰ ਇਹ ਤੇਜਾ ਸਿੰਘ ਸਮੁੰਦਰੀ ਹਾਲ 'ਚ ਜੁੜੇ ਤੇ ਇਹਨਾਂ ਨੇ ਉੱਥੇ ਜਾ ਕੇ ਆਪਣਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਐਲਾਨਤਾ। ਪਰ ਜਿਹਨੂੰ ਭਰਤੀ ਕਮੇਟੀ ਦਾ ਚੇਅਰਮੈਨ ਬਣਾਇਆ ਸੀ ਹਰਜਿੰਦਰ ਸਿੰਘ ਧਾਮੀ, ਇਹ ਤਾਂ ਕਿਤੇ ਨਜ਼ਰ ਹੀ ਨਹੀਂ ਆਏ। ਆਮ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਨਾਂ ਦਾ ਐਲਾਨ ਕਰਦਾ ਹੁੰਦਾ ਹੈ, ਤਾਈਦ ਮਜੀਦ ਜੋ ਮਰਜ਼ੀ ਕਰੀ ਜਾਣ, ਪਰ ਐਲਾਨ ਇਹ ਕਰਦੇ ਆ। ਹੁਣ ਤੁਸੀਂ ਅਗਲੀ ਗੱਲ ਤੇ ਦੇਖੋ, ਇਹਨਾਂ ਨੇ ਜੀ ਉੱਥੇ ਆਪਣਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਚੁਣਤਾ ਤੇ 13 ਨੂੰ ਵਿਸਾਖੀ ਵਾਲੇ ਦਿਨ ਤਖਤ ਸ੍ਰੀ ਦਮਦਮਾ ਸਾਹਿਬ ਤੇ ਸਿਆਸੀ ਕਾਨਫਰੰਸ ਵੀ ਕਰ ਲਈ। ਹੁਣ ਕੀ ਇਹ ਸਰਬ ਪ੍ਰਵਾਨਿਤ ਪ੍ਰਧਾਨ ਨੇ ਸੁਖਬੀਰ ਸਿੰਘ? ਅਜੇ ਤਾਂ ਜਿਹੜਾ ਜਥੇਦਾਰ ਹੈ ਗਿਆਨੀ ਕੁਲਦੀਪ ਸਿੰਘ ਗੜਗੱਜ, ਸਰਬ ਪ੍ਰਵਾਨਿਤ ਤਾਂ ਉਹ ਨਹੀਂ ਹੋਇਆ।
ਉਹਨੂੰ ਵੀ ਤੁਹਾਨੂੰ ਯਾਦ ਹੋਵੇਗਾ, ਜਦੋਂ ਖੇੜਾ ਸਾਹਿਬ ਦਾ ਉਹ ਪ੍ਰੋਗਰਾਮ ਆਇਆ, ਉਹਨਾਂ ਦੇ ਧਰਮ ਪਤਨੀ ਨੂੰ ਸਰੋਪਾ ਦੇਣ ਲੱਗੇ ਤਾਂ ਉੱਥੇ ਖੜੇ ਇੱਕ ਆਗੂ ਨੇ ਮਨਾ ਕਰਤਾ ਵੀ ਜਥੇਦਾਰ ਸਾਹਿਬ ਤੁਸੀਂ ਨਹੀਂ ਦੇ ਸਕਦੇ, ਤੁਸੀਂ ਸਰਬ ਪ੍ਰਵਾਨਿਤ ਨਹੀਂ ਹੋ। ਤੇ ਪੰਗਾ ਤਾਂ ਉੱਥੇ ਦਮਦਮੀ ਟਕਸਾਲ ਬਾਬਾ ਹਰਨਾਮ ਸਿੰਘ ਧੁੰਮਾ ਨਾਲ ਵੀ ਪਿਆ ਹੋਇਆ। ਪਹਿਲਾਂ 15 ਅਪ੍ਰੈਲ ਸੀ, ਹੁਣ 27 ਅਪ੍ਰੈਲ ਹੈ ਉਹਨਾਂ ਦਾ ਅਲਟੀਮੇਟਮ। ਉਹ ਕਹਿੰਦੇ ਸ਼ਾਇਦ ਉਹ ਕਨਵੈਨਸ਼ਨ ਬੁਲਾ ਰਹੇ ਨੇ ਲਾਈਕ ਮਾਈਂਡਡ ਸਿੱਖ ਜਥੇਬੰਦੀਆਂ ਦੀ। ਸੋ ਖੈਰ, ਅਗਲੇ ਸਮੇਂ ਦੇ ਵਿੱਚ ਜਾ ਕੇ ਕੀ ਸੁਖਬੀਰ ਸਿੰਘ ਬਾਦਲ ਸਰਬ ਪ੍ਰਵਾਨਿਤ ਪ੍ਰਧਾਨ ਹੈਗੇ ਨੇ ਜਾਂ ਉਹ ਆਪਣੇ ਦਲ ਦੇ ਹੀ ਨੇ, ਤੇ ਜੇ ਇਹ ਇਕੱਠੇ ਹੋ ਕੇ ਨਾ ਤੁਰੇ ਤਾਂ 10 ਦੀਆਂ ਜ਼ਮਾਨਤਾਂ ਹੋਈਆਂ ਨੇ 24 ਚ ਜ਼ਬਤ ਲੋਕ ਸਭਾ ਦੀਆਂ ਚੋਣਾਂ 'ਚ। ਇਹ ਮਾਮਲਾ ਤਾਂ ਸਾਰਿਆਂ ਦੇ ਸਾਹਮਣੇ ਨਜ਼ਰ ਆ ਰਿਹਾ, ਬਿਲਕੁਲ ਸਪਸ਼ਟ। ਸੋ ਮੈਂ ਇਸੇ ਗੱਲ ਦੇ ਵਿੱਚ ਬੇਨਤੀ ਕਰਾਂ, ਜਦੋਂ ਤੱਕ ਇਹ ਇੱਕ ਝੰਡੇ ਦੇ ਹੇਠਾਂ ਇਕੱਠੇ ਨਹੀਂ ਹੁੰਦੇ। ਆ 2008 'ਚ ਸੁਖਬੀਰ ਸਿੰਘ ਬਾਦਲ ਪਹਿਲੀ ਵਾਰ ਪ੍ਰਧਾਨ ਬਣਿਆ ਸੀ, 17 ਸਾਲ ਹੋ ਗਏ, ਲੇਕਿਨ ਇਹ 95 ਦੇ ਲਗਭਗ ਤੋਂ ਪ੍ਰਧਾਨਗੀ ਬਾਦਲ ਪਰਿਵਾਰ ਕੋਲ ਹੈ। ਕਹਿੰਦੇ ਆ ਕਿ ਪਾਪਾ ਜੀ ਜਾਂਦੇ ਹੋਏ ਕਹਿ ਗਏ ਸੀ ਕਿ ਕਾਕਾ ਤੂੰ ਅਸਤੀਫਾ ਨਾ ਦੇ ਦੀਂ, ਮੁੜ ਕੇ ਤੈਨੂੰ ਕਿਸੇ ਨੇ ਬਣਾਉਣਾ ਨਹੀਂ। ਤੇ ਪੰਜ ਮੈਂਬਰੀ ਕਮੇਟੀ ਆਹੀ ਗੱਲ ਕਹਿੰਦੀ ਹੈ। ਹੁਣ ਅੱਗੇ ਜਾ ਕੇ ਆਪਾਂ ਨੂੰ ਦੇਖਣਾ ਹੋਵੇਗਾ ਕਿ ਇਹਨਾਂ ਦਾ ਕੋਈ ਸਹੀ ਨਤੀਜਾ ਇਕੱਠਾ ਨਿਕਲਦਾ ਜਾਂ ਨਹੀਂ ਨਿਕਲਦਾ, ਜਾਂ ਇਸੇ ਤਰ੍ਹਾਂ ਇਹ ਆਪੋ ਆਪਣੀਆਂ ਡਫਲੀਆਂ ਵਜਾਉਂਦੇ ਰਹਿਣਗੇ।
ਜੀ ਬਿਲਕੁਲ ਜੀ। ਤੇ ਰਾਹੁਲ ਗਾਂਧੀ, ਸੋਨੀਆ ਗਾਂਧੀ ਦੇ ਉੱਤੇ ਦੋਸ਼ ਆਇਦ ਕੀਤੇ ਗਏ ਨੇ ਇੱਕ ਪੁਰਾਣੇ ਮਾਮਲੇ ਦੇ ਵਿੱਚ। ਅੱਗੇ ਪ੍ਰਿਯੰਕਾ ਗਾਂਧੀ ਦੇ ਪਤੀ ਦੇਵ ਵੀ ਸਵਾਲਾਂ ਦਾ ਸਾਹਮਣਾ ਕਰ ਰਹੇ ਨੇ, ਲੰਮਾ ਸਮਾਂ ਉਹਨਾਂ ਤੋਂ ਵੀ ਪੁੱਛਗਿੱਛ ਕੀਤੀ ਗਈ ਹੈ ਤੇ ਇਹਨੂੰ ਲੈ ਕੇ ਵੀ ਕਾਂਗਰਸ ਨੇ ਈਡੀ ਦਫ਼ਤਰਾਂ ਦਾ ਘਿਰਾਅ ਕੀਤਾ। ਚੰਡੀਗੜ੍ਹ ਦੇ ਵਿੱਚ, ਜਲੰਧਰ ਦੇ ਵਿੱਚ ਤੇ ਪੂਰੇ ਦੇਸ਼ ਭਰ ਦੇ ਵਿੱਚ ਰੋਸ ਪ੍ਰਦਰਸ਼ਨ ਕੀਤੇ ਗਏ ਕਾਂਗਰਸ ਵੱਲੋਂ ਜੀ।
ਬਿਲਕੁਲ ਜੀ, Punjab ਦੇ ਵਿੱਚ ਤਾਂ ਡਬਲ ਰੋਸ ਪ੍ਰਦਰਸ਼ਨ ਹੋਏ। ਇੱਕ ਤਾਂ ਜਿਹੜਾ Bajwa ਸਾਹਿਬ ਨੂੰ ਲੈ ਕੇ ਹੋਇਆ, ਅਗਲੇ ਦਿਨ ਈਡੀ ਨੇ ਜਲੰਧਰ ਤੇ ਚੰਡੀਗੜ੍ਹ ਦੇ ਵਿੱਚ ਪ੍ਰਦਰਸ਼ਨ ਕੀਤੇ। ਇਹ ਗੱਲ ਸਾਰਿਆਂ ਦੇ ਸਾਹਮਣੇ ਹੈ। ਇਸ ਤੋਂ ਅੱਗੇ ਚੱਲੀਏ ਤਾਂ ਬੀਬੀ ਸੋਨੀਆ ਗਾਂਧੀ ਤੇ ਰਾਹੁਲ ਗਾਂਧੀ ਦਾ ਈਡੀ ਦੀ ਦੋਸ਼ ਪੱਤਰ ਦੇ ਵਿੱਚ ਨਾਂ ਪਾ ਦੇਣਾ, ਉਹਨਾਂ ਨੇ ਪੂਰੇ ਭਾਰਤ 'ਚ ਇਸ ਗੱਲ ਦਾ ਪ੍ਰਦਰਸ਼ਨ ਕੀਤਾ। ਜਿਹੜੇ ਕੇਂਦਰੀ ਤੋਤਿਆਂ ਦੀ ਭਾਜਪਾ ਇਲਜ਼ਾਮਬਾਜ਼ੀ ਕਰਦੀ ਹੁੰਦੀ ਸੀ ਤੇ ਅੱਜ ਉਹਨਾਂ ਦੀ ਪੂਰੀ ਵਰਤੋਂ ਦੁਰਵਰਤੋਂ ਕਥਿਤ ਇਹਨਾਂ ਵੱਲੋਂ ਕੀਤੀ ਜਾ ਰਹੀ ਹੈ। ਉਹਨਾਂ ਨੇ ਉਹ ਕੀਤਾ।
ਤੇ ਕੀਤਾ ਵੀ ਕਥਿਤ ਜ਼ੋਰ ਸ਼ੋਰ ਨਾਲ ਉਹਨਾਂ ਨੇ ਦਿੱਤੇ। ਇੱਕ ਦਿਨ ਬਾਅਦ ਹਰਿਆਣਾ ਕਾਂਗਰਸ ਵੱਲੋਂ ਵੀ ਈਡੀ ਦੇ ਦਫ਼ਤਰ ਵੱਲ ਛਾਪੇਮਾਰੀ ਕੀਤੀ ਗਈ, ਪਰ ਉਹਨਾਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਤੇ ਬਾਅਦ ਦੁਪਹਿਰ ਛੱਡ ਵੀ ਦਿੱਤਾ ਗਿਆ। ਆਮ ਤੌਰ ਤੇ ਸਿਆਸੀ ਆਗੂਆਂ ਨੂੰ ਇੰਨਾ ਕੀ ਹਿਰਾਸਤ ਹਰੂਸਤ ਚ ਲੈਂਦੇ ਹੁੰਦੇ ਨੇ, ਬਾਅਦ ਚ ਛੱਡ ਵੀ ਦਿੱਤੇ ਜਾਂਦੇ ਨੇ।
ਜੀ ਢਿੱਲੋਂ ਸਾਹਿਬ, ਇੱਕ ਹੋਰ ਖਬਰ ਬੜੀ ਚਰਚਾ ਦੇ ਵਿੱਚ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀ ਪਪਲਪ੍ਰੀਤ ਸਿੰਘ ਨੂੰ ਇੱਥੇ ਲਿਆਂਦਾ ਗਿਆ, ਉਹਦਾ ਰਿਮਾਂਡ ਵੀ ਹਾਸਲ ਹੋ ਗਿਆ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਕਹਿੰਦੇ ਐਨਐਸਏ ਵਧਾਇਆ ਵੀ ਜਾ ਸਕਦਾ ਹੈ, ਕਿਆਸਰਾਈਆਂ ਲਾਈਆਂ ਜਾ ਰਹੀਆਂ ਨੇ। ਪਰਿਵਾਰ ਕਹਿੰਦੇ ਕੋਰਟ ਦਾ ਰੁਖ ਕਰਨ ਦੀ ਤਿਆਰੀ ਦੇ ਵਿੱਚ ਵੀ ਹੈ ਜੇਕਰ ਦੁਬਾਰਾ ਜਿਹੜਾ ਐਨਐਸਏ ਲਗਾਇਆ ਜਾਂਦਾ ਹੈ।
ਦੇਖੋ, ਪਿਛਲੇ ਵਾਰ ਦੇ ਵਿੱਚ ਇਹ ਗੱਲ ਉੱਠੀ ਤੇ ਬਾਅਦ ਦੇ ਵਿੱਚ ਤਾਂ ਉਹ ਲਾਤਾ। ਪਰਿਵਾਰ ਕਹਿੰਦਾ ਕਿ ਇਹ ਧੱਕਾ ਕੀਤਾ ਜਾ ਰਿਹਾ ਹੈ। ਭਾਰਤ ਦਾ ਕਾਨੂੰਨ ਕਿਸੇ ਵਾਸਤੇ ਹੋਰ, ਦੂਜੇ ਵਾਸਤੇ ਹੋਰ। ਇਹ ਗੱਲ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਸਰਦਾਰ ਤਰਸੇਮ ਸਿੰਘ ਹੋਰੀ ਕਹਿੰਦੇ ਆ। ਸੋ ਇਹ ਵੱਖਰੋ ਵੱਖਰੀਆਂ ਪਰਿਸਥਿਤੀਆਂ ਨੇ ਜਿਹੜੀਆਂ ਸਭ ਦੇ ਸਾਹਮਣੇ ਨੇ। ਭਾਈ ਅੰਮ੍ਰਿਤਪਾਲ ਸਿੰਘ ਸਾਰਿਆਂ ਨੂੰ ਪਤਾ, ਤਕਰੀਬਨ 9 ਸਾਥੀ ਧਰਵਿੰਦਰ ਉਹਨਾਂ ਦੇ ਸਮੇਤ ਪਪਲਪ੍ਰੀਤ, ਉਹਨਾਂ ਤੇ ਐਨਐਸਏ ਹਟਾ ਦਿੱਤਾ ਗਿਆ।
ਹੂੰ
ਆਖਰੀ ਸਾਥੀ ਪਪਲਪ੍ਰੀਤ ਸੀ। ਪਪਲਪ੍ਰੀਤ ਵੀ ਬਾਹਰ ਆਇਆ, ਦੋ ਵਾਰ ਉਹਦਾ ਪੁਲਿਸ ਰਿਮਾਂਡ ਦਿੱਤਾ ਗਿਆ ਤੇ 2 ਦਿਨ ਪਹਿਲਾਂ ਉਹਦਾ ਪੁਲਿਸ ਰਿਮਾਂਡ ਵੀ ਖਤਮ ਹੋਣ ਤੋਂ ਬਾਅਦ ਉਹਨੂੰ ਨਿਆਂਇਕ ਹਿਰਾਸਤ 'ਚ ਭਾਵ ਜੇਲ੍ਹ 'ਚ ਭੇਜ ਦਿੱਤਾ ਗਿਆ ਤੇ ਜੇਲ੍ਹ 'ਚ ਉਹ ਇਸ ਵੇਲੇ ਤੇ ਇਕੱਲੇ ਤੋਂ ਇਕੱਲਾ ਰਹਿ ਗਿਆ ਭਾਈ ਅੰਮ੍ਰਿਤਪਾਲ ਸਿੰਘ, ਜਿਹਨੂੰ ਅਜੇ ਵੀ ਉਹਦਾ ਜਿਹੜਾ ਐਨਐਸਏ ਹੈ ਉਹ ਅੱਗੇ ਵਧਾ ਦਿੱਤਾ ਗਿਆ।
ਹੂੰ
ਕਾਨੂੰਨ ਦੀ ਲੜਾਈ ਉਹਨਾਂ ਦੇ ਪਰਿਵਾਰ ਨੇ ਕਿਵੇਂ ਲੜਨੀ ਹੈ ਇਹ ਸਮਾਂ ਦੱਸੇਗਾ, ਪਰ ਇਹਦੀ ਚਰਚਾ ਬਹੁਤ ਹੋਈ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਅਚਾਨਕ ਵਧਾ ਦੇਣਾ ਇਹ ਐਨਐਸਏ ਤੇ Punjab ਦੀ ਸਰਕਾਰ ਆਪੇ ਕਰ ਰਹੀ ਹੈ ਜਾਂ ਕਿਸੇ ਦਿੱਲੀ ਵਾਲਿਆਂ ਦੇ ਇਸ਼ਾਰੇ ਤੇ ਕਰ ਰਹੀ ਹੈ, ਇਹਦੇ ਪਿੱਛੇ ਕੀ ਹੈ ਕੀ ਨਹੀਂ, ਕਿਤੇ ਇਹ ਨਾ ਹੋਵੇ। ਬਹੁਤ ਸਾਰੇ ਸਿਆਸਤਦਾਨ ਕਹਿੰਦੇ ਆ ਕਿ ਇਹੋ ਜਿਹਾ ਮੁੱਦਾ ਜੇ ਲੋਕਾਂ ਦੀ ਜ਼ੁਬਾਨ ਤੇ ਚੜ੍ਹ ਜਾਵੇ ਤਾਂ ਉਹਦਾ ਸਿਆਸੀ ਨੁਕਸਾਨ ਹੁੰਦਾ ਹੈ। ਇਹੋ ਤਾਂ ਕਾਰਨ ਹੈ ਕਿ ਜੇਲ੍ਹ 'ਚ ਬੈਠੇ ਭਾਈ ਅੰਮ੍ਰਿਤਪਾਲ ਸਿੰਘ ਜਿੱਤ ਕੇ, ਜਿਹਦੇ ਬਾਰੇ ਅਮਿਤ ਸ਼ਾਹ ਨੇ ਕਿਹਾ ਸੀ ਕਿ ਇੱਥੇ ਇੱਕ ਨਵਾਂ ਭਿੰਡਰਾਂ ਵਾਲਾ ਬਣਨ ਲੱਗਿਆ ਸੀ, ਉਹ ਅਸੀਂ ਜੇਲ੍ਹ 'ਚ ਭੇਜਤਾ।
ਹੂੰ
ਇਹਦਾ ਮਤਲਬ Punjab ਦੀ ਸਰਕਾਰ ਤੇ ਕੇਂਦਰ ਦਾ ਗ੍ਰਹਿ ਮੰਤਰੀ ਮਿਲ ਕੇ ਖੇਡਦੇ ਆ।
ਹੂੰ
ਇਹ ਸਿੱਖ ਹਲਕਿਆਂ ਦੇ ਵਿੱਚ ਹੋਰ ਕਿਸ ਤਰੀਕੇ ਨਾਲ ਲਿਆ ਜਾਂਦਾ, ਆਉਣ ਵਾਲਾ ਵਕਤ ਦੱਸੇਗਾ।
ਜੀ। ਨਿਤਿਨ ਗਡਕਰੀ ਕੇਂਦਰੀ ਮੰਤਰੀ ਨੇ ਜੀ ਤੇ ਕਹਿੰਦੇ ਜੀ ਰਾਹਤ ਮਿਲ ਸਕਦੀ ਹੈ ਟੋਲ ਪਲਾਜ਼ਿਆਂ ਦੇ ਮਾਮਲੇ ਦੇ ਵਿੱਚ, ਨਵੀਂ ਨੀਤੀ ਟੋਲ ਨੂੰ ਲੈ ਕੇ ਲਿਆਂਦੀ ਜਾ ਰਹੀ ਹੈ।
ਧਰਮਿੰਦਰ, ਜਿੰਨੀ ਕੁ ਸਾਹਮਣੇ ਆਈ ਹੈ ਉਹ ਨੀਤੀ ਕਾਫੀ ਚੰਗੀ ਲੱਗਦੀ ਹੈ।
ਹੂੰ
ਉਹਦੇ 'ਚ ਉਹ ਕਿਹਾ ਉਹਨਾਂ ਨੇ ਕਿ 100 ਕਿਲੋਮੀਟਰ ਦੇ ਵਿੱਚ ਜਿਹੜਾ ਟੋਲ ਪਲਾਜ਼ਾ ਹੋਵੇਗਾ, ਉਹਦੇ 50 ਰੁਪਈਆ ਟੋਲ ਫੀਸ ਲਈ ਜਾਊਗੀ ਪੂਰੇ ਦਿਨ ਵਾਸਤੇ। ਰਾਤ 12:01 ਤੋਂ ਅਗਲੇ ਦਿਨ ਰਾਤ 11:59 ਤੱਕ ਤੁਸੀਂ ਭਾਵੇਂ 5 ਵਾਰ ਆਓ, 10 ਵਾਰੀ ਆਓ, ਜਦੋਂ ਮਰਜ਼ੀ ਆਓ, ਤਾਂ ਇੱਕੋ ਵਾਰ ਫੀਸ ਵਸੂਲੀ ਜਾਊਗੀ, ਜਾਂ 3000 ਰੁਪਈਆ ਸਾਲ ਦਾ। ਸਮਝਿਆ ਜਾ ਰਿਹਾ ਕਿ ਇਹ ਲੋਕਾਂ ਦੀ ਜੇਬ ਦੇ ਉੱਤੇ ਭਾਰ ਘਟੇਗਾ। ਜੋ ਗਡਕਰੀ ਸਾਹਿਬ ਸੋਚ ਰਹੇ ਨੇ, ਉਹ ਕਹਿੰਦੇ ਇਹਦੇ ਨਾਲ ਵੱਧ ਇਕੱਠਾ ਹੋਏਗਾ। ਜਿਹੜੇ ਲੋਕ ਅੱਜ ਕੱਲ੍ਹ ਰਸਤੇ ਬਦਲਦੇ ਆ, ਹੋਰ ਕਰਦੇ ਆ, ਟੈਕਸ ਦਿੰਦੇ ਨਹੀਂ, ਉਹ ਵੀ ਟੈਕਸ ਦੇ ਘੇਰੇ 'ਚ ਆਉਣਗੇ, ਟੋਲ ਟੈਕਸ ਦੇ, ਤੇ ਅਸੀਂ ਜ਼ਿਆਦਾ ਪੈਸੇ ਕਮਾਵਾਂਗੇ ਉਨਾ ਹੀ ਸੜਕਾਂ ਦੇ ਉੱਤੇ। ਸੜਕਾਂ ਪ੍ਰਤੀ ਵੀ ਕੁਝ ਨਿਯਮ ਉਹਨਾਂ ਨੇ ਸੰਬੰਧਿਤ ਕੰਪਨੀਆਂ ਨੂੰ, ਜਿਹੜੀ ਕੰਪਨੀ ਸੜਕ ਬਣਾਊਗੀ ਉਹਦੀ ਮੁਰੰਮਤ, ਉਹਦਾ ਵੀ ਕੰਮ ਉਹੀ ਕੰਪਨੀ ਕਰੇਗੀ। ਕੀ ਕੁਝ ਬਣਦਾ ਮੌਕਾ ਦੱਸੇਗਾ, ਪਰ ਲੋਕਾਂ ਦੇ ਵਿੱਚ ਇਹਦੇ ਬਾਰੇ ਚਰਚਾ ਕਾਫੀ ਚੱਲ ਰਹੀ ਹੈ।
ਜੀ
ਅਸਲ ਤਾਂ ਜਦੋਂ ਇਹ ਜ਼ਮੀਨੀ ਹਕੀਕਤ ਤੇ ਆ ਕੇ ਲਾਗੂ ਹੋਵੇਗੀ, ਪਤਾ ਤਾਂ ਉਦੋਂ ਲੱਗੇਗਾ।
ਜੀ ਬਿਲਕੁਲ ਜੀ। ਤੇ ਸ਼੍ਰੋਮਣੀ ਅਕਾਲੀ ਦਲ ਦੇ ਕੁਝ ਲੀਡਰ ਪਿੱਛੇ ਜਿਹੇ ਅਸਤੀਫਾ ਵੀ ਦੇ ਗਏ ਸੀਗੇ ਤੇ ਕੁਝ ਲੀਡਰ ਅਜਿਹੇ ਨੇ ਜਿਨ੍ਹਾਂ ਦੇ ਉੱਤੇ ਐਨਸੀਬੀ ਨੇ ਰੇਡ ਕੀਤੀ ਹੈ, ਪੁੱਛਗਿੱਛ ਕੀਤੀ ਗਈ ਹੈ। ਹਾਲਾਂਕਿ ਚਰਚਾਵਾਂ ਇਹ ਨੇ ਕਿ ਕੁਝ ਮਿਲਿਆ ਨਹੀਂ, ਕੋਈ ਅਜਿਹੇ ਦਸਤਾਵੇਜ਼ ਜਾਂ ਕੋਈ ਆਪੱਤੀਜਨਕ ਚੀਜ਼ ਪ੍ਰਾਪਤ ਨਹੀਂ ਹੋਈ, ਪਰ ਫਿਰ ਵੀ ਰੇਡ ਕਾਫੀ ਚਰਚਾ ਦੇ ਵਿੱਚ ਹੈ, ਕਿਉਂਕਿ ਜਿੱਥੇ ਕੋਈ ਰੇਡ ਕੀਤੀ ਜਾਂਦੀ ਹੈ ਕੋਈ ਨਾ ਕੋਈ ਤਾਰ ਕਨੈਕਸ਼ਨ ਜ਼ਰੂਰ ਜੁੜਦੇ ਨੇ। ਤਾਂ ਇੰਨੀ ਦੁਨੀਆ ਬੈਠੀ ਆ ਤਾਂ ਉਹਨਾਂ ਦੇ ਉੱਤੇ ਰੇਡ ਕਿਉਂ ਨਹੀਂ, ਇਹ ਸਵਾਲ ਸਿਆਸੀ ਧਿਰਾਂ ਵੀ ਖੜੇ ਕਰ ਰਹੀਆਂ ਨੇ।
ਇਹਨਾਂ ਚੋਂ ਬਹੁ ਗਿਣਤੀ ਲੋਕ ਅੰਮ੍ਰਿਤਸਰ ਜ਼ਿਲ੍ਹੇ ਦੇ ਨਾਲ, ਮਾਝੇ ਦੇ ਨਾਲ ਸੰਬੰਧਿਤ ਨੇ, ਮਾਝੇ ਦੁਆਬੇ ਦੇ ਨਾਲ। ਉਹ ਕੋਈ ਜ਼ਿਲ੍ਹਾ ਪੱਧਰ ਦਾ ਹੈ, ਕੋਈ ਦੂਜਾ ਹੈਗਾ। ਕਿਹਾ ਜਾ ਰਿਹਾ ਕਿ ਪਹਿਲਾਂ ਵੀ ਕਥਿਤ ਰੂਪ ਦੇ ਵਿੱਚ ਇਹਨਾਂ ਦੇ ਤਾਰਾਂ ਨਸ਼ੇ ਦੇ ਮਾਮਲੇ ਨਾਲ ਜੁੜੀਆਂ ਰਹੀਆਂ ਨੇ। ਕੋਈ ਜ਼ਿਲ੍ਹਾ ਪ੍ਰਧਾਨ ਹੈ, ਕੋਈ ਕੁਛ ਹੈ ਤੇ ਕੋਈ ਕੁਛ ਹੈ। ਇਹ ਜਿਹੜਾ ਨਾਰਕੋਟਿਕ ਬਿਊਰੋ ਹੈ, ਉਹਦੇ ਰੇਡ ਕੀਤਾ ਸੀ Punjab ਦੇ ਵਿੱਚ ਆ ਕੇ। ਪਤਾ ਲੱਗਿਆ ਕਿ ਇਹਨਾਂ ਚੋਂ ਕੋਈ ਮਿਲਿਆ ਤਾਂ ਹੈ ਨਹੀਂ ਉਹਨਾਂ ਨੂੰ, ਲੇਕਿਨ ਉਹ ਉਹਨਾਂ ਦੇ ਘਰ ਕਹਿ ਚੁੱਕੇ ਨੇ ਕਿ ਭਾਈ ਨਾਰਕੋਟਿਕ ਬਿਊਰੋ ਦੇ ਦਫ਼ਤਰ ਦੇ ਵਿੱਚ ਇਹ ਲੋਕ ਸੰਪਰਕ ਕਰਨ। ਕਈ ਜ਼ਿਲ੍ਹਾ ਪੱਧਰ ਦੇ ਨੇ, ਕੋਈ ਹੋਰ ਹੈ। 4-5 ਆਗੂ ਇਹ ਦੱਸੇ ਜਾ ਰਹੇ ਨੇ ਜਿਨ੍ਹਾਂ ਦੇ ਉੱਤੇ ਨਾਰਕੋਟਿਕ ਬਿਊਰੋ ਦੇ ਟੀਮ ਨੇ ਛਾਪੇਮਾਰੀ ਪਿਛਲੇ ਦਿਨਾਂ 'ਚ ਕੀਤੀ ਹੈ।
ਜੀ। ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਆਪਣਾ ਅਹੁਦਾ ਸੰਭਾਲਿਆ, ਕਾਫੀ ਵਿਵਾਦ ਵੀ ਹੋਇਆ, ਸਵਾਲ ਵੀ ਖੜੇ ਹੋਏ, ਪਰ ਉਹ ਆਪਣਾ ਕੰਮਕਾਜ ਕਰਦੇ ਹੋਏ ਨਜ਼ਰ ਆ ਰਹੇ ਨੇ, ਧਰਮ ਪ੍ਰਚਾਰ ਵੀ ਕਰ ਰਹੇ ਨੇ। ਉਹਨਾਂ ਨੇ ਕਈ ਜਿਹੜੀਆਂ ਕਮੇਟੀਆਂ ਸੀ ਉਹਨਾਂ ਨੂੰ ਹੁਕਮ ਵੀ ਦਿੱਤੇ ਸੀ ਤੇ ਉਹਨਾਂ ਨੇ ਹਰਿਆਣੇ ਦੇ ਮੁੱਖ ਮੰਤਰੀ ਦੇ ਨਾਲ ਮੁਲਾਕਾਤ ਕੀਤੀ ਹੈ, ਉਹਨੇ ਕਾਫੀ ਚਰਚਾ ਛੇੜ ਦਿੱਤੀ ਹੈ ਜੀ।
ਧਰਮਿੰਦਰ, ਚਰਚਾ ਛੇੜਨ ਵਾਲੇ ਵੀ ਆਪ ਹੀ ਨੇ।
ਜਿਸ ਵੇਲੇ ਗਿਆਨੀ ਹਰਪ੍ਰੀਤ ਸਿੰਘ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਸਾਹਿਬ ਸੀ, ਜਦੋਂ ਉਹਨਾਂ ਨੂੰ ਮਿਲਣ ਵਾਸਤੇ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਸਾਹਿਬ ਆਏ ਤੇ ਨਾਲ ਦੀ ਨਾਲ ਸਰਟੀਫਿਕੇਟ ਦਿੱਤਾ ਸੀ ਗਿਆਨੀ ਹਰਪ੍ਰੀਤ ਸਿੰਘ ਨੂੰ। ਤੇ ਖਾਸ ਕਰ 2 ਦਸੰਬਰ ਤੋਂ ਬਾਅਦ ਜਦੋਂ ਹੁਕਮਨਾਮਾ ਜਾਰੀ ਹੋ ਗਿਆ, ਅਸਲ ਦੇ ਵਿੱਚ ਜੀ ਇਹ ਤਾਂ ਬੀਜੇਪੀ ਦੇ ਏਜੰਟ ਨੇ। ਇਹ ਏਜੰਟੀ ਬਦਲ ਗਈ। ਪਹਿਲਾਂ ਏਜੰਟੀ ਕਾਂਗਰਸ ਦੀ ਹੋਇਆ ਕਰਦੀ ਸੀ, ਜਿਉਂ ਧੂੜ ਪੱਟੀ ਤੇ ਫਿਰ ਦਿੱਲੀ ਦਾ ਇੱਕ ਆਗੂ ਲੈ ਆਇਆ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ, ਤੇ ਗੜਗੱਜ ਸਾਹਿਬ ਨਾਲ ਮੁਲਾਕਾਤ ਹੋ ਗਈ ਨਾਇਬ ਸਿੰਘ ਸੈਣੀ ਮੁੱਖ ਮੰਤਰੀ ਹਰਿਆਣੇ ਦੀ। ਤੇ ਹੁਣ ਨਹੀਂ ਇਹ ਜਵਾਬ ਦਿੰਦੇ ਕਿ ਗਿਆਨੀ ਗੜਗੱਜ ਫਿਰ ਉਹ ਕਿਹਦੇ ਏਜੰਟ ਨੇ। ਭਾਵ ਆਪਣਾ ਕੀਤਾ ਆਪਣੇ ਗਲ ਨੂੰ ਪੈ ਜਾਂਦਾ ਕਦੇ ਕਦੇ। ਜਥੇਦਾਰ ਸਭ ਦੇ ਸਾਂਝੇ ਨੇ, ਉਹਨਾਂ ਨੂੰ ਕੋਈ ਵੀ ਮਿਲ ਸਕਦਾ ਹੈ। ਤੁਸੀਂ ਆਪਣੀਆਂ ਕੰਧਾਂ ਤੇ ਆਪਣੇ ਦਰਵਾਜ਼ੇ ਉੱਚੇ ਕਿਉਂ ਨਹੀਂ ਰੱਖਦੇ? ਤੁਸੀਂ ਦੂਜਿਆਂ ਵਾਲੇ ਪਾਸੇ ਨੂੰ ਕਿਉਂ ਝਾਕਦੇ ਹੋ? ਸੋ ਮੈਂ ਇਸ ਗੱਲ ਦੇ ਵਿੱਚ ਜਾਵਾਂ, ਹੁਣ ਇਹਨਾਂ ਕੋਲ ਜਵਾਬ ਕੋਈ ਨਹੀਂ ਕਿ ਨਾਇਬ ਸਿੰਘ ਸੈਣੀ ਨਾਲ ਦੱਸੋ ਜੀ ਗੜਗੱਜ ਸਾਹਿਬ ਨੇ ਕਿਉਂ ਮੁਲਾਕਾਤ ਕੀਤੀ ਹੈ? ਕੀ ਤੁਸੀਂ ਜਥੇਦਾਰ ਵੀ ਸਾਰੇ ਕੁੱਜੇ 'ਚ ਬੰਦ ਕਰਤੇ? ਪਹਿਲਾਂ ਧਰਮ ਤਾਂ ਕੁੱਜੇ 'ਚ ਬੰਦ ਕੀਤਾ ਹੀ ਸੀ। ਇਹ ਜਿਹੜੀਆਂ ਵਕਤੀ ਤੌਰ ਦੇ ਉੱਤੇ ਕੀਤੀਆਂ ਹੋਈਆਂ ਗੱਲਾਂ ਹੁੰਦੀਆਂ ਨੇ ਧਰਮਿੰਦਰ ਸਿੰਘ, ਇਹ ਲੰਬਾ ਸਮਾਂ ਨਹੀਂ ਚੱਲਦੀਆਂ
ਜੀ।
ਕਈ ਵਾਰੀ ਹੱਥਾਂ ਨਾਲ ਦਿੱਤੀਆਂ ਫਿਰ ਦੰਦਾਂ ਨਾਲ ਵੀ ਖੁੱਲਦੀਆਂ ਨਹੀਂ। ਇਹਨਾਂ ਨੇ ਉਦੋਂ ਇਲਜ਼ਾਮ ਲਾ ਕੇ ਹੱਥਾਂ ਨਾਲ ਦੇਤੀਆਂ, ਤੇ ਹੁਣ ਜਦੋਂ ਗੜਗੱਜ ਸਾਹਿਬ ਤੇ ਸੈਣੀ ਸਾਹਿਬ ਆ ਗਏ ਤੇ ਫਿਰ ਹੁਣ ਉਹ ਗੰਢਾਂ ਖੁੱਲ੍ਹ ਨਹੀਂ ਰਹੀਆਂ।
ਜੀ। ਟੱਲ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਵੱਖ-ਵੱਖ ਮੁੱਦਿਆਂ ਦੇ ਉੱਤੇ ਆਪਣਾ ਪ੍ਰਤੀਕਰਮ ਦਿੱਤਾ, ਤੁਹਾਡਾ ਬਹੁਤ-ਬਹੁਤ ਧੰਨਵਾਦ ਹੈ ਜੀ।
ਸ਼ੁਕਰੀਆ, ਮਿਹਰਬਾਨੀ।
ਧੰਨਵਾਦ ਹੈ ਜੀ ਸਾਡੇ ਦਰਸ਼ਕਾਂ ਦਾ, ਤੇ ਅਗਲੇ ਹਫਤੇ ਹੋਰ ਸਰਗਰਮੀਆਂ ਲੈ ਕੇ ਫਿਰ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।